ਹਾਂਜੀ, ਚੰਡਾਲ ਨੂੰਹਾਂ ਦੇ ਵਿੱਚ ਜੋ ਵੀ ਅਗਲੇ ਐਪੀਸੋਡ ਦੇ ਵਿੱਚ ਹੋਣ ਵਾਲਾ ਹੈ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਹੇ ਹਾਂ। ਹਾਂਜੀ, ਲਾਸਟ ਐਪੀਸੋਡ ਦੇ ਵਿੱਚ ਪਾਪਾ ਜੀ ਨੇ ਆਪਣੀਆਂ ਦੋ ਚੰਡਾਲ ਨੂੰਹਾਂ ਤੇ ਆਪਣੇ ਇੱਕ ਪੁੱਤ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਵਾ ਲਿਆ ਹੈ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ, ਸਿਆਣੇ ਬੰਦਿਆਂ ਨੂੰ ਸਾਰੇ ਪਾਸੇ ਸੋਚਣਾ ਪੈਂਦਾ ਹੈ, ਪਰ ਜਿਹੜੀਆਂ ਅੱਜ ਦੀਆਂ ਵਿਗੜੀਆਂ ਹੋਈਆਂ ਔਲਾਦਾਂ ਹਨ, ਉਹ ਸਿਰਫ ਆਪਣਾ ਮਤਲਬ ਹੀ ਦੇਖਦੀਆਂ ਹਨ। ਤੇ ਇੱਥੇ ਪਾਪਾ ਜੀ ਨੇ ਆਪਣੇ ਪੋਤਾ ਤੇ ਪੋਤਰੀ ਦੇ ਮੋਹ ਦੇ ਵਿੱਚ ਆ ਕੇ ਆਪਣੀਆਂ ਨੂੰਹਾਂ ਨੂੰ ਤੇ ਆਪਣੇ ਪੁੱਤ ਨੂੰ ਜੇਲ੍ਹੋਂ ਬਾਹਰ ਕਢਵਾ ਲਿਆ ਹੈ ਤੇ ਉਹਨਾਂ ਦੀ ਜ਼ਮਾਨਤ ਵੀ ਕਰਵਾ ਲਈ ਹੈ। ਤੇ ਹੁਣ ਇੱਥੇ ਉਹਨਾਂ ਦੀ ਪਾਪਾ ਜੀ ਦੀ ਧੀ ਦੇ ਆਉਣ ਦੀ ਵਾਰੀ ਹੈ, ਯਾਨੀ ਕਿ ਪਾਲੀ ਦੀ ਐਂਟਰੀ ਹੋਵੇਗੀ ਵੀਡੀਓ ਦੇ ਵਿੱਚ, ਕਿਉਂਕਿ ਪਹਿਲਾਂ ਤਾਂ ਪਾਲੀ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਸੀ ਇੰਨਾ ਕਿ ਮੇਰੇ ਮਾਂ-ਬਾਪ ਨਾਲ ਮੇਰੀਆਂ ਭਰਜਾਈਆਂ ਕੀ ਕਰ ਰਹੀਆਂ ਹਨ ਜਾਂ ਮੇਰੇ ਭਰਾ ਕੀ ਕਰ ਰਹੇ ਹਨ। ਬਟ ਹੁਣ ਜਦੋਂ ਪਾਣੀ ਸਿਰ ਤੋਂ ਲੰਘ ਚੁੱਕਿਆ ਹੈ, ਭੂਆ ਜੀ ਨੂੰ ਵੀ ਸਾਰੀਆਂ ਗੱਲਾਂ ਪਤਾ ਲੱਗ ਚੁੱਕੀਆਂ ਹਨ ਕਿ ਹੁਣ ਤਾਂ ਥਾਣਿਓਂ ਥਾਣੀ ਹੋ ਚੁੱਕੇ ਆ ਇਹ ਤੇ ਇਹਨਾਂ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਹਨ। ਤੇ ਹੁਣ ਜ਼ਰੂਰ ਹੀ ਪਾਲੀ ਦੀ ਐਂਟਰੀ ਹੋਵੇਗੀ ਤੇ ਪਾਲੀ ਆਣ ਕੇ ਆਪਣੀ ਇੱਕ ਇੱਕ ਭਰਜਾਈ ਕੋਲੋਂ ਬਦਲਾ ਲਵੇਗੀ ਤੇ ਇੱਕ ਇੱਕ ਨੂੰ ਪੁੱਛੇਗੀ ਕਿ ਤੁਹਾਡਾ ਕੀ ਹੱਕ ਬਣਦਾ ਸੀਗਾ ਮੇਰੇ ਮਾਂ-ਬਾਪ ਦੇ ਨਾਲ ਇੰਨਾ ਜ਼ਲੀਲਪੁਣਾ ਕਰਨ ਦਾ ਤੇ ਇੰਨੀ ਬੇਰੁਖੀ ਦੇ ਨਾਲ ਗੱਲਾਂ ਕਰਨ ਦਾ ਤੇ ਉਹਨਾਂ ਦੇ ਨਾਲ ਇਹ ਵਤੀਰਾ ਕਰਨ ਦਾ। ਜੇਕਰ ਕੋਈ ਤੁਹਾਡੀ ਭਰਜਾਈ ਤੁਹਾਡੇ ਮਾਂ-ਬਾਪ ਨਾਲ ਇੱਦਾਂ ਕਰੇ ਤਾਂ ਫਿਰ ਤੁਹਾਨੂੰ ਕਿਵੇਂ ਲੱਗੂਗਾ? ਤੇ ਫਿਰ ਉਹ ਇਹ ਵੀ ਗੱਲ ਰੱਖੇਗੀ ਕਿ ਇੱਥੇ ਮੇਰਾ ਹਿੱਸਾ ਮੈਨੂੰ ਦਿਓ। ਤੇ ਫਿਰ ਜਦੋਂ ਜ਼ਮੀਨਾਂ ਦੇ ਵੰਡੀਆਂ ਪੈਣੀਆਂ ਸ਼ੁਰੂ ਹੋਣ ਦੀਆਂ ਗੱਲਾਂ ਹੋਣਗੀਆਂ ਤਾਂ ਫਿਰ ਇਹਨਾਂ ਦੇ ਕੰਨ ਖੁੱਲ੍ਹਣਗੇ ਤੇ ਫਿਰ ਇਹਨਾਂ ਦੀਆਂ ਅੱਖਾਂ ਖੁੱਲ੍ਹਣਗੀਆਂ ਕਿ ਕਿਵੇਂ ਕੀਤਾ ਜਾਂਦਾ ਹੈ ਮਾਂ-ਬਾਪ ਨੂੰ ਤੰਗ। ਕਿਉਂਕਿ ਪਹਿਲਾਂ ਤਾਂ ਪਾਪਾ ਜੀ ਤੇ ਬੇਬੇ ਜੀ ਆਪਣੀ ਧੀ ਪਾਲੀ ਦੇ ਨਾਲ ਫੋਨ 'ਤੇ ਹੀ ਗੱਲਬਾਤ ਕਰ ਲੈਂਦੇ ਹੁੰਦੇ ਸੀ ਤੇ ਉਹਨਾਂ ਨੂੰ ਅੱਧੀ ਪਚੱਧੀ ਗੱਲ ਦੱਸ ਕੇ ਹੀ ਸਾਰ ਦਿੰਦੇ ਸੀਗੇ, ਕਿਉਂਕਿ ਉਹ ਆਪਣੀ ਧੀ ਨੂੰ ਉੱਥੇ ਪਰਦੇਸਾਂ ਵਿੱਚ ਬੈਠੀ ਨੂੰ ਦੁਖੀ ਨਹੀਂ ਵੇਖ ਸਕਦੇ ਹੁੰਦੇ ਸੀ। ਤੇ ਕੋਈ ਵੀ ਮਾਂ-ਬਾਪ ਆਪਣੀ ਧੀ ਨੂੰ ਆਪਣੇ ਘਰ ਦੀ ਗੱਲ ਨਹੀਂ ਦੱਸਦੇ ਗੇ ਦੁੱਖ ਭਰੀ, ਕਿਉਂਕਿ ਧੀਆਂ ਨੂੰ ਆਪਣੇ ਹੀ ਘਰ ਦਾ ਬਹੁਤ ਜ਼ਿਆਦਾ ਫਿਕਰ ਹੁੰਦਾ ਹੈ। ਤੇ ਬੇਬੇ ਕੁਝ ਵੀ ਗੱਲ ਮਾੜੀ ਲਿੱਸੀ ਨਹੀਂ ਕਰਦੀ ਹੁੰਦੀ ਸੀ ਆਪਣੀ ਧੀ ਕੋਲੇ। ਤੇ ਜਦੋਂ ਪਾਲੀ ਪੁੱਛਦੀ ਵੀ ਹੁੰਦੀ ਸੀ ਤਾਂ ਬੇਬੇ ਬਾਪੂ ਦੁਆਰਾ ਕੁਝ ਨਾ ਕੁਝ ਛਿਪਾ ਲਿਆ ਜਾਂਦਾ ਸੀ। ਤੇ ਪਰ ਪਾਲੀ ਨੂੰ ਪਤਾ ਸੀਗਾ ਕਿ ਬੇਬੇ ਬਾਪੂ ਦੀ ਕੀ ਹਾਲਤ ਹੋ ਚੁੱਕੀ ਹੈ। ਤੇ ਇੱਥੇ ਭੂਆ ਜੀ ਖੁੱਲ੍ਹ ਕੇ ਪਾਲੀ ਨੂੰ ਦੱਸਣਗੇ ਕਿ ਤੈਨੂੰ ਇੱਕ ਵਾਰ ਇੱਥੇ ਆਉਣਾ ਹੀ ਪੈਣਾ ਹੈ ਤੇ ਇਹਨਾਂ ਦਾ ਇੱਕ ਵਾਰੀ ਨਿਬੇੜਾ ਕਰਨਾ ਹੀ ਪੈਣਾ ਹੈ। ਤੇ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ ਗਾ, ਇਹ ਜਦੋਂ ਜੇਲ੍ਹਾਂ ਥਾਣਿਆਂ ਤੱਕ ਜਾ ਸਕਦੇ ਆ ਤਾਂ ਫਿਰ ਇਹ ਕੁਝ ਵੀ ਕਰ ਸਕਦੇ ਆ। ਤੇ ਫਿਰ ਇੱਥੇ ਜਦੋਂ ਪਾਲੀ ਆਊਗੀ ਤਾਂ ਪ੍ਰੀਤ ਨੂੰ ਵੀ ਚੰਗੀ ਤਰ੍ਹਾਂ ਖਿੱਚ ਧੂਹ ਕਰਕੇ ਉਹਦੇ ਕੋਲੋਂ ਪੁੱਛੂਗੀ ਕਿ ਤੇਰਾ ਕੀ ਹੱਕ ਸੀ ਮੇਰੀ ਮਾਂ ਨੂੰ ਨੀਂਦ ਦੀਆਂ ਗੋਲੀਆਂ ਦੇਣ ਦਾ ਤੇ ਮਾਰ ਕੁਟਾਈ ਕਰਨ ਦਾ ਤੇ ਉਹਦੇ ਨੀਲ ਪਾਉਣ ਦਾ। ਇਸ ਤਰ੍ਹਾਂ ਪਾਲੀ ਆਪਣਾ ਪੂਰਾ ਹੀ ਗੁੱਸਾ ਆ ਕੇ ਜ਼ਾਹਿਰ ਕਰੂਗੀ ਆਪਣੀਆਂ ਭਰਜਾਈਆਂ 'ਤੇ। ਤੇ ਆਉਣ ਵਾਲਾ ਐਪੀਸੋਡ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ ਹੈ। ਪਾਲੀ ਦੀ ਐਂਟਰੀ ਦੇ ਨਾਲ ਬਹੁਤ ਹੀ ਜ਼ਿਆਦਾ ਸੀਰੀਅਲ ਦੇ ਵਿੱਚ ਮਜ਼ਾ ਆਉਣ ਵਾਲਾ ਹੈ। ਤੇ ਪਾਲੀ ਇਹਨਾਂ ਚੰਡਾਲਾਂ ਦਾ ਕੀ ਹਾਲ ਕਰੇਗੀ ਆ ਕੇ। ਤੇ ਖਾਸ ਕਰਕੇ ਇਹ ਦੋਨੋਂ ਲਾਲਚੀ ਵੀ ਇਸ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਨੂੰਹਾਂ ਬਣੀਆਂ ਹੋਈਆਂ ਹਨ, ਕਿਉਂਕਿ ਜਦੋਂ ਪਾਲੀ ਨੇ ਆਣ ਕੇ ਜ਼ਮੀਨ ਦੀਆਂ ਵੰਡੀਆਂ ਦੀ ਗੱਲ ਕੀਤੀ, ਉਦੋਂ ਤਾਂ ਇਹਨਾਂ ਦੇ ਤੋਤੇ ਉੱਡ ਜਾਣੇ ਆ।
ਬਾਕੀ ਵੈਸੇ ਤਾਂ ਇਹ ਬਹੁਤ ਫੜ੍ਹਾਂ ਮਾਰਦੀਆਂ ਹਨ, ਪਰ ਜਦੋਂ ਪਾਲ਼ੀ ਨੇ ਆ ਕੇ ਆਪਣਾ ਅਸਲੀ ਰੂਪ ਵਿਖਾਉਣਾ ਹੈ ਤਾਂ ਉਦੋਂ ਹੀ ਪਤਾ ਲੱਗਣਾ ਹੈ ਕਿ ਕੀ ਬਣਨਾ ਹੈ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਾਂ ਤੁਹਾਡੇ ਲਈ ਨੈਕਸਟ ਐਪੀਸੋਡ ਜ਼ਰੂਰ ਲੈ ਕੇ ਆਵਾਂਗੇ। ਤਦ ਤੱਕ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। Thank you ਜੀ, ਬਾਏ ਬਾਏ।